ਸਤਿ ਸ਼੍ਰੀ ਅਕਾਲ ਜੀ, ਮੈਂ ਬਲਵਿੰਦਰ ਸਿੰਘ, ਪਿੰਡ ਨੰਗਲ, ਤੇ ਇਹ ਸਾਡੀ ਮੱਝ ਆ ਜੀ। ਮੱਝ ਦੇ ਥਣਾਂ ਤੇ ਸੋਜ ਆ ਗਈ ਸੀਗੀ, ਗੰਢਾਂ ਬਣ ਗਈਆਂ ਸੀ, ਸਿੱਧੀਆਂ ਆਉਣ ਲੱਗ ਗਈਆਂ ਸੀ ਤੇ ਮਤਲਬ ਕਟਰੂ ਦੇ ਮੂੰਹ 'ਚ ਥਣ ਆਉਂਦੇ ਨਹੀਂ ਸੀਗੇ। ਤੇ ਫਿਰ ਮੈਂ ਵੀਰ ਜੀਆਂ ਕੋਲੇ ਗਿਆ, ਇਹਨਾਂ ਨੂੰ ਸਾਰੀ ਗੱਲਬਾਤ ਦੱਸੀ ਵੀ ਇਹ ਪ੍ਰੋਬਲਮ ਆ ਗਈ। ਤੇ ਫਿਰ ਇਹਨਾਂ ਨੇ ਇੱਕ ਆਪਣੀ ਦਵਾਈ ਤੇ ਇਹ ਸਾਨੂੰ ਇਸ ਦਵਾਈ ਬਾਰੇ ਦੱਸਿਆ ਤੇ ਵੀ ਇਹਦਾ ਇਸਤੇਮਾਲ ਕਰੋ। ਇਸਤੇਮਾਲ ਕਰਕੇ ਇਹਨਾਂ ਨੇ ਸਾਨੂੰ ਕਿਹਾ ਵੀ ਤੁਹਾਨੂੰ ਸ਼ਾਮ ਨੂੰ ਰਿਜ਼ਲਟ ਪਤਾ ਲੱਗ ਜੂਗਾ। ਤੇ ਦਵਾਈ ਚਾਰੀ, ਸੁਬਾਹ ਚਾਰੀ ਤੇ ਸ਼ਾਮ ਨੂੰ ਸਾਨੂੰ ਰਿਜ਼ਲਟ ਪਤਾ ਲੱਗ ਗਿਆ। ਲਾਲੀ, ਸੋਜ, ਜਿਹੜੀਆਂ ਸਿੱਧੀਆਂ ਸੀਗੀਆਂ ਤੇ ਮੋਟਾਪਾ ਆਇਆ ਹੋਇਆ ਸੀਗਾ ਥਣਾਂ ਨੂੰ, ਉਹ ਸਾਡਾ ਸ਼ਾਮ ਨੂੰ ਫਰਕ ਪੈ ਗਿਆ। ਦੋ ਦਿਨਾਂ ਦੇ ਵਿੱਚ ਦਵਾਈ ਦਾ ਕੋਰਸ ਪੂਰਾ ਹੁੰਦੇ ਹੁੰਦੇ ਤੇ ਸਾਰਾ ਇਹ ਸੋਜ, ਲਾਲੀ ਤੇ ਕੋਈ ਸਿੱਧੀ ਨਹੀਂ ਮੁੜ ਕੇ ਆਈ ਹੈਗੀ। ਤੇ ਆ ਮੱਝ ਤੁਹਾਡੇ ਸਾਹਮਣੇ ਆ ਗਈ ਤੇ ਕੋਈ ਥਣਾਂ ਨੂੰ ਪ੍ਰੋਬਲਮ ਨਹੀਂ ਹੈਗੀ। ਤੇ ਦਵਾਈ ਦਾ ਰਿਜ਼ਲਟ ਆ ਇੱਕ ਨੰਬਰ ਰਿਜ਼ਲਟ ਰਿਜ਼ਲਟ ਰਿਹਾ ਦਵਾਈ ਦਾ। ਮੈਂ ਵੀਰ ਜੀਆਂ ਦਾ ਬਹੁਤ ਬਹੁਤ ਧੰਨਵਾਦ ਕਰਨਾ ਚਾਹੁੰਦਾ ਗਾ ਤੇ ਵੀ ਇਹਨਾਂ ਨੇ ਸਾਨੂੰ ਇਹ ਪ੍ਰੋਡਕਟ ਬਾਰੇ ਦੱਸਿਆ ਤੇ ਸਾਡੀ ਮੱਝ ਇੱਕਦਮ ਸਹੀ ਹੋਈ।